ਹੰਸਰਾਜ ਪ੍ਰਧਾਨ, ਸਫਾਈ ਸੇਵਕ ਯੂਨੀਅਨ ਪੰਜਾਬ ਰਾਜਪੁਰਾ।
ਅੱਜ ਮੀਟਿੰਗ ਰੱਖੀ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਜਿਹੜੀ ਮੀਟਿੰਗ ਰੱਖੀ ਅਸੀਂ ਭਗਵਾਨ ਬਾਲਮੀਕੀ ਮਹਾਰਾਜ ਜੀ ਦਾ ਜਿਹੜਾ ਪ੍ਰਗਟ ਦਿਵਸ ਆ ਰਿਹਾ ਹੈਗਾ, ਉਹਦੇ ਸੰਬੰਧ ਦੇ ਵਿੱਚ ਵੀ ਤਾਂ ਕਿ ਸਾਡੇ ਜਿਹੜੇ ਬਾਲਮੀਕੀ ਸਮਾਜ ਤੋਂ ਆ, ਜਿਹੜੇ ਸਾਡੇ ਪਿੰਡਾਂ ਤੋਂ, ਸ਼ਹਿਰ ਤੋਂ ਸਾਰੇ ਸਾਡੇ ਨਾਲ ਲੱਗੇ ਹੋਏ ਆ, ਉਸਕੇ ਉਪਰੰਤ ਅਸੀਂ ਇਹਨਾਂ ਨੂੰ ਜਾਗਰਿਤ ਕਰਾ ਰਹੇ ਆ ਵੀ ਆਉਣ ਵਾਲੀ 15 ਤਰੀਕ ਦੇ ਵਿੱਚ ਸ਼ੋਭਾ ਯਾਤਰਾ ਸ਼ਹਿਰ ਦੇ ਵਿੱਚ ਕੱਢਣੀ ਆ ਔਰ ਹੁੰਮ ਹੁਮਾ ਕੇ ਕੱਢਣੀ ਆ। ਉਹਦੇ ਉਪਲਕਸ਼ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਸੀ।
ਠੀਕ ਹੈ ਆਪਣਾ।
ਮੇਰਾ ਨਾਮ ਕਮਲ ਕੁਮਾਰ ਪੱਪੂ, ਸਫਾਈ ਸੇਵਕ ਯੂਨੀਅਨ ਰਾਜਪੁਰਾ ਤੋਂ ਜਨਰਲ ਸੈਕਟਰੀ।
ਹਾਂਜੀ।
ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ, ਇਹ ਵਾਲਮੀਕੀ ਸ਼ੋਭਾ ਯਾਤਰਾ ਜਿਹੜੀ 15 ਤਰੀਕ ਨੂੰ ਹੁੰਮ ਹੁਮਾ ਕੇ ਪੁਰਾਣੇ ਰਾਜਪੁਰੇ ਤੋਂ ਸਟਾਰਟ ਹੋ ਕੇ ਨਿਊ ਮਾਰਕੀਟ ਦੇ ਵਿੱਚ ਸਮਾਪਤ ਹੋਏਗੀ ਸ਼ਾਮ ਨੂੰ 7 ਵਜੇ, ਜਿਸ ਵਿੱਚ ਸਾਰੇ ਸ਼ਹਿਰ ਵਾਸੀ, ਪਿੰਡ ਵਾਸੀ, ਪਿੰਡਾਂ ਤੋਂ ਵੀ ਸਾਡੇ ਵਿੱਚ ਲੋਕ ਆਣਗੇ, ਜਿਹੜੇ ਬਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ।
ਕੁਮਾਰ, ਚੇਅਰਮੈਨ ਸਫਾਈ ਯੂਨੀਅਨ ਨਗਰ ਕੌਂਸਲ ਰਾਜਪੁਰਾ। ਅੱਜ ਸ੍ਰੀ ਹੰਸਰਾਜ ਪ੍ਰਧਾਨ ਜੀ ਦੀ ਰਹਿਨੁਮਾਈ ਦੇ ਅੰਦਰ ਇਹ ਮੀਟਿੰਗ ਪ੍ਰਗਟ ਦਿਵਸ ਦੇ ਉਪਲਕਸ਼ ਵਿੱਚ ਰੱਖੀ ਗਈ ਕਿ ਆਉਣ ਵਾਲੀ 15 ਅਕਤੂਬਰ ਨੂੰ ਪੁਰਾਣਾ ਰਾਜਪੁਰਾ ਗਾਂਧੀ ਕਲੋਨੀ ਤੋਂ ਪਿਛਲੇ 25 ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਭਗਵਾਨ ਵਾਲਮੀਕ ਦੇ ਜਨਮ ਦਿਨ ਦਿਹਾੜੇ ਤੇ ਇੱਕ ਨਗਰ ਕੀਰਤਨ ਸ਼ੋਭਾ ਯਾਤਰਾ ਕੱਢੀ ਜਾਵੇਗੀ, ਜੋ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਗੁਜ਼ਰਦੀ ਹੋਈ ਰਾਜਪੁਰਾ ਟਾਊਨ ਨਿਊ ਮਾਰਕੀਟ ਵਿੱਚ ਸ਼ਾਮੀ 7 ਵਜੇ ਸਮਾਪਤ ਹੋਵੇਗੀ।